ਸ੍ਰੀ ਗੁਰੂ ਗੋਬਿੰਦ ਸਿੰਘ ਜੀ ਰੋਜ਼ਾਨਾ ਹੀ ਤੀਰ, ਬੰਦੂਕ ਅਤੇ ਤਲਵਾਰ ਚਲਾਉਣ ਦਾ ਅਭਿਆਸ ਕਰਦੇ ਰਹਿੰਦੇ ਸਨ। ਗੁਰੂ ਜੀ ਨੂੰ ਦੇਸ਼ ਵਿਦੇਸ਼ ਤੋਂ ਸੰਗਤਾਂ ਘੋੜੇ ਬਸਤਰ ਲਿਆ ਕੇ ਭੇਟ ਕਰਦੀਆਂ ਰਹਿੰਦੀਆਂ ਸਨ। ਅਨੇਕ ਸਿੱਖ ਸ਼ਰਧਾ ਨਾਲ ਗੁਰੂ ਜੀ ਦੇ ਪਾਸ ਨੌਕਰੀ ਕਰਨ ਲੱਗ ਪਏ। ਗੁਰੂ ਜੀ ਉਹਨਾਂ ਨੂੰ ਨਿਯਮ ਅਨੁਸਾਰ ਤਨਖਾਹ, ਰੋਟੀ ਅਤੇ ਕੱਪੜਾ ਆਦਿ ਦਿੰਦੇ ਸਨ। ਇਸ ਤਰ੍ਹਾਂ ਹਜ਼ਾਰਾਂ ਦੀ ਗਿਣਤੀ ਵਿੱਚ ਗੁਰੂ ਜੀ ਪਾਸ ਫੌਜ ਇਕੱਠੀ ਹੋ ਗਈ। ਜਦੋਂ ਕੋਈ ਸਿੱਖ ਸਤਿਗੁਰੂ ਜੀ ਦੇ ਦਰਸ਼ਨ ਕਰਨ ਆਉਂਦਾ ਹੁੰਦਾ ਸੀ ਤਾਂ ਜੈਕਾਰਾ ਬੁਲਾ ਕੇ ਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਕਰਦਾ ਹੁੰਦਾ ਸੀ। ਸਤਿਗੁਰੂ ਜੀ ਸਿੱਖਾਂ ਨੂੰ ਅਭਿਆਸ ਕਰਨ ਵਾਸਤੇ ਚੰਗੇ ਘੋੜੇ ਤੇ ਵਸਤਰ ਦੇ ਕੇ ਉਹਨਾਂ ਤੋਂ ਰੋਜ਼ਾਨਾ ਹੀ ਯੁੱਧ ਜੰਗ ਕਰਨ ਦਾ ਅਭਿਆਸ ਕਰਾਉਂਦੇ ਰਹਿੰਦੇ ਸਨ। ਜਦ ਇਸ ਤਰ੍ਹਾਂ ਦੀ ਫੌਜੀ ਢੰਗ ਦਾ ਕੁਝ ਸਾਮਾਨ ਤੇ ਜਵਾਨ ਇਕੱਠਾ ਹੋ ਗਏ ਤਾਂ ਸਤਿਗੁਰੂ ਜੀ ਨੇ ਸੋਚਿਆ ਕਿ ਦਲ ਵਿੱਚ ਇੱਕ ਦਮਾਮਾ ਵੀ ਹੋਣਾ ਚਾਹੀਦਾ ਹੈ, ਜਿਸ ਦੇ ਵੱਜਣ ਨਾਲ ਆਪੋ ਆਪਣੇ ਡੇਰਿਆਂ ਵਿੱਚ ਬੈਠੇ ਜਵਾਨਾਂ ਨੂੰ ਕਿਸੇ ਤਿਆਰੀ ਅਥਵਾ ਲਾਚਾਰੀ ਦੀ ਸੂਚਨਾ ਦਿੱਤੀ ਜਾ ਸਕੇ। ਇਹ ਸੋਚ ਕੇ ਗੁਰੂ ਜੀ ਨੇ ਭਾਈ ਨੰਦ ਚੰਦ ਨੂੰ ਹੁਕਮ ਕਰ ਦਿੱਤਾ। ਭਾਈ ਜੀ ਨੇ ਬਹੁਤ ਸਾਰਾ ਲੋਹਾ ਖਰੀਦ ਕੇ ਉਸ ਦਾ ਦਮਾਮਾ ਤਿਆਰ ਕਰਨ ਵਾਸਤੇ ਕਈ ਕਾਰੀਗਰ ਲਗਾ ਦਿੱਤੇ। ਕਾਰੀਗਰਾਂ ਨੇ ਥੋੜ੍ਹੇ ਦਿਨਾਂ ਵਿੱਚ ਹੀ ਜਦ ਦਮਾਮੇ ਦੇ ਦੋਵੇਂ ਦੌਰ ਤਿਆਰ ਕਰ ਲਏ ਤਾਂ ਉਸ ਨੂੰ ਖੱਲ ਨਾਲ ਮੜ੍ਹਾ ਕੇ ਸਤਿਗੁਰੂ ਜੀ ਦੇ ਸਾਹਮਣੇ ਹਾਜ਼ਰ ਕਰ ਦਿੱਤਾ, ਜਿਸ ਨੂੰ ਵੇਖ ਕੇ ਗੁਰੂ ਜੀ ਬਹੁਤ ਪ੍ਰਸੰਨ ਹੋਏ। ਗੁਰੂ ਜੀ ਨੇ ਉਹਨਾਂ ਕਾਰੀਗਰਾਂ ਨੂੰ ਬਹੁਤ ਖੁਸ਼ ਹੋ ਕੇ ਬਹੁਤ ਧਨ ਬਖਸ਼ਿਸ਼ ਕੀਤਾ। ਜਦੋਂ ਦਮਾਮਾ ਤਿਆਰ ਹੋ ਗਿਆ ਤਾਂ ਉੱਥੋਂ ਦੇ ਮਸੰਦ ਆਪਸ ਵਿੱਚ ਗੱਲਾਂ ਕਰਨ ਲੱਗ ਪਏ ਕਿ ਇਹ ਗੱਲ ਠੀਕ ਨਹੀਂ ਹੈ। ਪਹਿਲਾਂ ਤਾਂ ਗੁਰੂ ਜੀ ਦਿਨ ਰਾਤ ਸੈਨਾ ਇਕੱਠੀ ਕਰਦੇ ਰਹਿੰਦੇ ਸਨ ਤੇ ਹੁਣ ਇੱਕ ਵੱਡਾ ਸਾਰਾ ਦਮਾਮਾ ਵੀ ਬਣਵਾ ਲਿਆ ਹੈ। ਜਦ ਗੁਰੂ ਜੀ ਇਸ ਨੂੰ ਵਜਾਉਣਗੇ ਤਾਂ ਕਹਿਲੂਰ ਦਾ ਰਾਜਾ ਭੀਮ ਚੰਦ ਵੀ ਇਸ ਨੂੰ ਸੁਣ ਲਵੇਗਾ। ਉਹ ਦੇਸ਼ ਦਾ ਰਾਜਾ ਹੈ, ਉਸ ਪਾਸ ਤਕੜੀ ਫੌਜ ਹੈ, ਬਿਲਾਸਪੁਰ ਉਸ ਦੀ ਰਾਜਧਾਨੀ ਹੈ। ਐਸਾ ਨਾ ਹੋਵੇ ਉਹ ਧੌਂਸਾ ਵੱਜਦਾ ਸੁਣ ਕੇ ਕੋਈ ਬਖੇੜਾ ਹੀ ਖੜ੍ਹਾ ਨਾ ਕਰ ਦੇਵੇ। ਰਾਜਾ ਭੀਮ ਚੰਦ ਸਾਡੇ ਤੇ ਯੁੱਧ ਹੀ ਨਾ ਕਰ ਦੇਵੇ। ਜੇ ਸਾਡੇ ਤੇ ਰਾਜੇ ਭੀਮ ਚੰਦ ਨੇ ਯੁੱਧ ਕਰ ਦਿੱਤਾ ਤਾਂ ਸਾਡਾ ਇੱਥੇ ਵਸਣਾ ਔਖਾ ਹੋ ਜਾਵੇਗਾ। ਜਿਸ ਭੀਮ ਚੰਦ ਦਾ ਇਹ ਰਾਜ ਹੈ, ਉਹ ਸਾਨੂੰ ਆਪਣੇ ਰਾਜ ਵਿੱਚੋਂ ਕੱਢ ਦੇਵੇਗਾ। ਜੇ ਅਸੀਂ ਉਸ ਨਾਲ ਜੰਗ ਕਰਾਂਗੇ ਤਾਂ ਜੰਗ ਕਰਨ ਵਾਸਤੇ ਬਹੁਤ ਧਨ ਦੀ ਲੋੜ ਹੁੰਦੀ ਹੈ। ਧਨ ਇਕੱਠਾ ਕਰਨ ਦੀ ਬਿਪਤਾ ਸਾਡੇ ਮਸੰਦਾਂ ਦੇ ਸਿਰ ਤੇ ਹੀ ਆ ਪਵੇਗੀ। ਗੁਰੂ ਜੀ ਹਜੇ 9 ਸਾਲ ਦੇ ਹੀ ਹਨ। ਉਹ ਆਪਣੇ ਮਨ ਭਾਉਂਦੀਆਂ ਗੱਲਾਂ ਜਾਣੀ ਕਿ ਬਿਨਾਂ ਉਹਨਾਂ ਦਾ ਫਲ ਸੋਚੇ ਸਮਝੇ ਹੀ ਕਰੀ ਜਾਂਦੇ ਹਨ। ਇਹ ਸੋਚ ਕੇ ਮਸੰਦਾਂ ਨੇ ਮਾਤਾ ਜੀ ਪਾਸ ਜਾ ਕੇ ਬੇਨਤੀ ਕੀਤੀ ਕਿ ਇੱਕ ਤਾਂ ਗੁਰੂ ਜੀ ਨੇ ਬਹੁਤ ਫੌਜ ਇਕੱਠੀ ਕਰ ਰੱਖੀ ਹੈ, ਉਹਨਾਂ ਨੂੰ ਰੋਟੀ, ਕੱਪੜਾ ਤੇ ਤਨਖਾਹ ਮਿਲਦੀ ਹੈ। ਦੂਜਾ ਦੇਗ ਦਾ ਬਹੁਤ ਖਰਚਾ ਹੈ। ਇੰਨਾ ਖਰਚਾ ਤਾਂ ਉਹੀ ਪੂਰਾ ਕਰ ਸਕਦਾ ਹੈ ਜਿਸ ਪਾਸ ਦੇਸ਼ ਦਾ ਰਾਜ ਹੋਵੇ।
ਇੱਥੇ ਤਾਂ ਸਿੱਖ ਸੰਗਤ ਜਥਾ ਸ਼ਕਤ ਭੇਟਾ ਲਿਆਉਂਦੀ ਹੈ ਤਾਂ ਨਿਰਵਾਹ ਹੁੰਦਾ ਹੈ। ਕਿਸੇ ਪਾਸੋਂ ਹੁਕਮ ਕਰਕੇ ਨਹੀਂ ਲਿਆ ਜਾ ਸਕਦਾ, ਜਿਸ ਨਾਲ ਸੈਨਾ ਦਾ ਖਰਚ ਚਲਾਇਆ ਜਾਵੇ। ਹੁਣ ਇੱਕ ਧੌਂਸਾ ਬਣਵਾ ਲਿਆ ਹੈ, ਜਿਸ ਨਾਲ ਬੜਾ ਵੱਡਾ ਝਗੜਾ ਉੱਠ ਖੜ੍ਹਾ ਹੋਣ ਦਾ ਡਰ ਹੈ। ਜਦੋਂ ਗੁਰੂ ਜੀ ਇਸ ਨੂੰ ਵਜਾਉਣਗੇ ਤਾਂ ਇਸ ਇਲਾਕੇ ਦਾ ਰਾਜਾ ਭੀਮ ਚੰਦ ਉਸ ਨੂੰ ਸੁਣ ਕੇ ਸਹਾਰ ਨਹੀਂ ਸਕੇਗਾ, ਕਿਉਂਕਿ ਆਪਣੇ ਰਾਜ ਵਿੱਚ ਦੂਸਰੇ ਦਾ ਨਗਾਰਾ ਕੌਣ ਵੱਜਣ ਦਿੰਦਾ ਹੈ? ਸਾਨੂੰ ਡਰ ਹੈ ਕਿ ਕਿਤੇ ਅਨੰਦਪੁਰ ਹੀ ਨਾ ਛੱਡਣਾ ਪਵੇ। ਇਸ ਕਰਕੇ ਤੁਸੀਂ ਸਤਿਗੁਰੂ ਜੀ ਨੂੰ ਸਮਝਾਓ ਕਿ ਧੌਂਸਾ ਨਾ ਵਜਾਉਣ। ਮਸੰਦਾਂ ਨੇ ਮਾਤਾ ਜੀ ਨੂੰ ਉਦਾਹਰਨ ਦਿੰਦੇ ਹੋਏ ਕਿਹਾ ਕਿ ਜਿਵੇਂ ਛੇਵੇਂ ਗੁਰੂ ਜੀ ਨੇ ਯੁੱਧ ਜੰਗ ਕੀਤੇ ਤਾਂ ਉਹਨਾਂ ਨੂੰ ਅੰਮ੍ਰਿਤਸਰ ਛੱਡ ਕੇ ਅਨੇਕ ਪ੍ਰਕਾਰ ਦੇ ਸੰਕਟ ਝੱਲਣੇ ਪਏ ਸਨ। ਇਸ ਕਰਕੇ ਗੁਰੂ ਜੀ ਨੂੰ ਕੋਈ ਵੀ ਬਖੇੜੇ ਵਾਲਾ ਕੰਮ ਨਹੀਂ ਕਰਨਾ ਚਾਹੀਦਾ। ਕੋਲੋਂ ਮਾਤਾ ਜੀ ਨੇ ਇਹ ਗੱਲ ਸੁਣ ਕੇ ਬਹੁਤ ਚਿੰਤਾ ਕੀਤੀ ਅਤੇ ਸਤਿਗੁਰੂ ਜੀ ਨੂੰ ਸੱਦ ਕੇ ਸਮਝਾਇਆ ਕਿ ਬੇਟਾ, ਐਸਾ ਕੰਮ ਕੋਈ ਨਾ ਕਰੋ ਜਿਸ ਨਾਲ ਪਹਾੜੀ ਰਾਜਿਆਂ ਨਾਲ ਕੋਈ ਝਗੜਾ ਛਿੜ ਪਵੇ। ਜੇ ਤੁਸੀਂ ਸੈਨਾ ਰੱਖ ਲਈ ਹੈ ਤਾਂ ਕੋਈ ਗੱਲ ਨਹੀਂ ਹੈ, ਉਸ ਨਾਲ ਆਪਣੀ ਮੌਜ ਅਨੁਸਾਰ ਸ਼ਿਕਾਰ ਖੇਡੋ, ਹੱਸੋ, ਖੇਡੋ ਤੇ ਦਿਲ ਪਰਚਾਵਾ ਕਰੀ ਰੱਖੋ। ਤੁਸੀਂ ਸਾਰਿਆਂ ਦੇ ਪੂਜਣ ਯੋਗ ਹੋ। ਚਾਰੇ ਦਿਸ਼ਾਵਾਂ ਵਿੱਚ ਤੁਹਾਡੀ ਸਿੱਖੀ ਸੇਵਕੀ ਹੈ, ਜਿੱਥੇ ਮਰਜ਼ੀ ਹੈ ਆਵੋ ਜਾਵੋ। ਪਰ ਮੈਂ ਹੁਣ ਸੁਣਿਆ ਹੈ ਕਿ ਤੁਸਾਂ ਇੱਕ ਨਗਾਰਾ ਬਣਵਾਇਆ ਹੈ ਤੇ ਉਸ ਨੂੰ ਤੁਸੀਂ ਸੈਨਾ ਵਿੱਚ ਵਜਾਉਣਾ ਚਾਹੁੰਦੇ ਹੋ। ਬੇਟਾ ਜੀ, ਇਸ ਤਰ੍ਹਾਂ ਤੁਹਾਡੇ ਕਰਨ ਨਾਲ ਅਚਾਨਕ ਹੀ ਕੋਈ ਨਾ ਕੋਈ ਝਗੜਾ ਉੱਠ ਖੜ੍ਹਾ ਹੋਵੇਗਾ। ਇਹ ਕੰਮ ਤੁਸੀਂ ਮੂਲੋਂ ਨਾ ਕਰੋ। ਆਰਾਮ ਨਾਲ ਆਪਣੀ ਨਗਰੀ ਵਿੱਚ ਬਸੋ ਤੇ ਸੁੱਖ ਮਾਣੋ। ਤੁਹਾਡੇ ਬਾਬਾ ਜੀ ਨੇ ਜਦ ਜੰਗ ਕੀਤਾ ਸੀ ਤਾਂ ਉਹਨਾਂ ਨੂੰ ਅੰਮ੍ਰਿਤਸਰ ਛੱਡ ਕੇ ਜਾਣਾ ਪਿਆ ਸੀ ਅਤੇ ਕਈ ਤਰ੍ਹਾਂ ਦੇ ਸੰਕਟ ਉਠਾਉਣੇ ਪਏ ਸਨ। ਰਾਜਾ ਭੀਮ ਚੰਦ, ਜਿਸ ਦੇ ਰਾਜ ਵਿੱਚ ਅਸੀਂ ਰਹਿੰਦੇ ਹਾਂ, ਉਹ ਤੁਹਾਡਾ ਨਗਾਰਾ ਵੱਜਦਾ ਸਹਾਰ ਨਹੀਂ ਸਕੇਗਾ। ਤੁਸੀਂ ਆਪਣੇ ਘਰ ਵਿੱਚ ਬੇਸ਼ੱਕ ਨਗਾਰਾ ਵਜਾਓ, ਪਰੰਤੂ ਸ਼ਿਕਾਰ ਖੇਡਣ ਸਮੇਂ ਨਗਾਰਾ ਨਾ ਵਜਾਉਣਾ। ਦੇਸ਼ ਦੇ ਰਾਜਿਆਂ ਨਾਲ ਸਾਡੀ ਪੁੱਗ ਨਹੀਂ ਸਕਦੀ। ਲੜਨ ਭਿੜਨ ਵਿੱਚ ਕੋਈ ਸੁੱਖ ਨਹੀਂ ਹੁੰਦਾ। ਮਾਤਾ ਜੀ ਪਾਸੋਂ ਇਹ ਸਭ ਕੁਝ ਸੁਣ ਕੇ ਸਤਿਗੁਰੂ ਜੀ ਨੇ ਕਿਹਾ ਕਿ ਮਾਤਾ ਜੀ, ਸਾਨੂੰ ਕਿਸੇ ਦਾ ਡਰ ਨਹੀਂ ਹੈ। ਅਸੀਂ ਜੰਗਲ ਵਿੱਚ ਸ਼ਿਕਾਰ ਖੇਡਾਂਗੇ ਅਤੇ ਆਪਣਾ ਨਗਾਰਾ ਜ਼ਰੂਰ ਵਜਾਵਾਂਗੇ। ਜਦ ਅਸੀਂ ਕਿਸੇ ਦਾ ਰਾਜ ਭਾਗ ਨਹੀਂ ਲੈਣਾ, ਫਿਰ ਸਾਡੇ ਨਾਲ ਕੋਈ ਝਗੜਾ ਕਿਉਂ ਕਰੇਗਾ? ਪਰੰਤੂ ਜੇਕਰ ਕੋਈ ਬਿਨਾਂ ਕਾਰਨ ਹੀ ਸਾਡੇ ਨਾਲ ਟੱਕਰ ਲਵੇਗਾ ਤਾਂ ਫਿਰ ਅਸੀਂ ਆਪਣੇ ਬਚਾਓ ਵਾਸਤੇ ਜੋ ਹੋ ਸਕੇਗਾ ਕਰਾਂਗੇ। ਤੁਸੀਂ ਮੈਨੂੰ ਰਾਜੇ ਭੀਮ ਚੰਦ ਦਾ ਨਾਮ ਲੈ ਕੇ ਬੱਚਿਆਂ ਵਾਂਗੂ ਡਰਾਉਂਦੇ ਹੋ, ਪਰੰਤੂ ਅਸੀਂ ਉਸੇ ਤਰ੍ਹਾਂ ਹੀ ਰਹਾਂਗੇ ਜਿਸ ਤਰ੍ਹਾਂ ਪਹਾੜੀ ਰਾਜੇ ਸਾਡੇ ਨਾਲ ਰਹਿਣਗੇ।
ਅਸੀਂ ਪਹਿਲਾਂ ਕਿਸੇ ਨਾਲ ਵਿਰੋਧ ਨਹੀਂ ਕਰਾਂਗੇ, ਪਰ ਜੇ ਕੋਈ ਲੜੇਗਾ ਤਾਂ ਅਸੀਂ ਲੜਾਂਗੇ। ਜੇ ਕੋਈ ਮੇਲ ਮਿਲਾਪ ਰੱਖੇਗਾ ਤਾਂ ਅਸੀਂ ਉਸ ਨਾਲ ਮੇਲ ਮਿਲਾਪ ਰੱਖਾਂਗੇ। ਮਾਤਾ ਜੀ, ਅਸੀਂ ਕਿੰਨਾ ਕੁ ਚਿਰ ਛੁਪ ਕੇ ਰਹਾਂਗੇ? ਕਦੋਂ ਤੱਕ ਧੌਂਸਾ ਨਹੀਂ ਖੜਕਾਵਾਂਗੇ? ਸਾਨੂੰ ਪ੍ਰਗਟ ਹੋ ਕੇ ਸਭ ਕੁਝ ਕਰਨਾ ਪਵੇਗਾ। ਗੁਰੂ ਜੀ ਮਾਤਾ ਜੀ ਨੂੰ ਇਹ ਬਚਨ ਆਖ ਕੇ ਉੱਠ ਕੇ ਬਾਹਰ ਦੀਵਾਨ ਵਿੱਚ ਆ ਗਏ। ਆਉਂਦਿਆਂ ਹੀ ਆਪ ਜੀ ਨੇ ਗਰਜ ਕੇ ਮਸੰਦਾਂ ਨੂੰ ਆਖਿਆ, ਦਮਾਮਾ ਤਿਆਰ ਕਰਕੇ ਉਸ ਨੂੰ ਚੰਗੀ ਤਰ੍ਹਾਂ ਕੱਸ ਕੇ ਜ਼ੋਰ ਦੀ ਵਜਾਓ। ਇਹ ਗਰਜਨ ਸੁਣ ਕੇ ਮਾਮਾ ਕਿਰਪਾਲ ਸ਼ੀਘਰ ਉੱਠ ਕੇ ਗੁਰੂ ਜੀ ਦੇ ਪਾਸ ਆ ਗਿਆ ਅਤੇ ਫਿਰ ਉਹੀ ਗੱਲਾਂ ਆਖੀਆਂ ਕਿ ਸਾਨੂੰ ਹਕੂਮਤ ਨਾਲ ਮੱਥਾ ਨਹੀਂ ਲਾਉਣਾ ਚਾਹੀਦਾ। ਉਹਨਾਂ ਪਾਸ ਸਿੱਖੀ ਸੇਵਕੀ ਤੋਂ ਬਿਨਾਂ ਜੰਗਾਂ ਯੁੱਧਾਂ ਵਾਸਤੇ ਕੋਈ ਸਮਾਨ ਨਹੀਂ ਹੈ। ਸਾਨੂੰ ਸ਼ਾਂਤੀ ਨਾਲ ਰਹਿ ਕੇ ਚੰਗਾ ਮੰਦਾ ਸਮਾਂ ਵੇਖਣਾ ਚਾਹੀਦਾ ਹੈ। ਪਰੰਤੂ ਸਤਿਗੁਰੂ ਜੀ ਨੇ ਮਾਮਾ ਜੀ ਨੂੰ ਵੀ ਉਹੀ ਉੱਤਰ ਦਿੱਤਾ, ਮਾਮਾ ਜੀ, ਅਸੀਂ ਕਿੰਨਾ ਕੁ ਚਿਰ ਸੰਸਾਰ ਵਿੱਚ ਲੁਕ ਛਿਪ ਕੇ ਰਹਾਂਗੇ? ਗੁਰੂ ਸਾਹਿਬਾਂ ਦਾ ਤੇਜ ਪ੍ਰਤਾਪ ਸੱਤ ਸਮੁੰਦਰਾਂ ਤੱਕ ਜਾਣਾ ਹੈ। ਪਹਾੜੀ ਰਾਜਿਆਂ ਤੋਂ ਉਹ ਰੁਕ ਨਹੀਂ ਸਕੇਗਾ। ਗੁਰੂ ਘਰ ਕਿਸੇ ਨਾਲ ਬੈਰ ਵਿਰੋਧ ਨਹੀਂ ਰੱਖਦਾ। ਦੇਸ਼ਾਂ ਵਿਦੇਸ਼ਾਂ ਤੋਂ ਸਿੱਖ ਚੱਲੇ ਆ ਰਹੇ ਹਨ। ਮਸੰਦ ਜੋ ਉੱਥੇ ਬੈਠ ਕੇ ਗੁਰੂ ਜੀ ਦੀ ਸਾਰੀ ਗੱਲ ਸੁਣ ਰਹੇ ਸਨ, ਉਹਨਾਂ ਨੇ ਕਿਹਾ, ਮਹਾਰਾਜ ਜੀ, ਦੁਸ਼ਮਣ ਤੇ ਆਪਣੇ ਬਲ ਤੇ ਧਨ ਨੂੰ ਵਿਚਾਰ ਲਵੋ। ਤੁਸੀਂ ਜਗਤ ਦੇ ਪੂਜ ਸ਼ਾਂਤ ਸਰੂਪ ਹੋ। ਉਹ ਦੇਸ਼ ਦੇ ਰਾਜੇ ਛਲ ਵਲ ਕਰਨ ਵਾਲੇ ਹਨ। ਫਿਰ ਦੇਸ਼ ਵਿੱਚ ਤੁਰਕਾਂ ਦਾ ਬੜਾ ਜ਼ੋਰ ਹੈ। ਮਸੰਦਾਂ ਦੀ ਇਹ ਗੱਲ ਸੁਣ ਕੇ ਸੰਗੋ ਸ਼ਾਹ, ਜਿਹੜਾ ਬੀਬੀ ਬੀਰੋ ਦਾ ਪੁੱਤਰ ਸੀ, ਸੰਗੋ ਸ਼ਾਹ ਬੋਲਿਆ, ਓਏ, ਸਾਡੇ ਨਾਨਾ ਜੀ ਨੇ ਜੰਗ ਕਰਕੇ ਤੁਰਕਾਂ ਦੇ ਛੱਕੇ ਛੁਡਾਏ ਹਨ। ਇਹ ਉਹਨਾਂ ਦੇ ਪੋਤਰੇ ਹੀ ਸਰਬ ਕਲਾ ਸਮਰੱਥ ਹਨ। ਤੁਸੀਂ ਇਹਨਾਂ ਨੂੰ ਕਿਉਂ ਰੋਕਦੇ ਹੋ? ਸੰਗੋ ਸ਼ਾਹ ਦੀ ਇਹ ਗੱਲ ਸੁਣ ਕੇ ਗੁਰੂ ਜੀ ਬੜੇ ਪ੍ਰਸੰਨ ਹੋਏ ਅਤੇ ਕਿਹਾ, ਮਾਮਾ ਜੀ, ਅਸੀਂ ਆਪਣੇ ਪਿੰਡ ਵਿੱਚ ਜਾਂ ਬਾਹਰ ਜੋ ਦਿਲ ਆਵੇ ਕਰਾਂਗੇ। ਪਹਾੜੀਏ ਜੇ ਆਪਣਾ ਬਲ ਵਿਖਾਉਣਗੇ ਤਾਂ ਅਸੀਂ ਕਿਹੜੀਆਂ ਜਨਾਨੀਆਂ ਹਾਂ? ਅਸੀਂ ਅਕਾਲ ਪੁਰਖ ਦੀ ਆਗਿਆ ਅਨੁਸਾਰ ਹੀ ਉਹਨਾਂ ਨਾਲ ਵਰਤਾਂਗੇ। ਸਾਨੂੰ ਅਕਾਲ ਪੁਰਖ ਨੇ ਜਦ ਪ੍ਰਗਟ ਹੋਣ ਵਾਸਤੇ ਹੀ ਭੇਜਿਆ ਹੈ ਤਾਂ ਫਿਰ ਧੌਂਸੇ ਅਤੇ ਸੈਨਾ ਤੋਂ ਬਿਨਾਂ ਉਸ ਦੀ ਇਹ ਇੱਛਾ ਪੂਰੀ ਕਿਸ ਤਰ੍ਹਾਂ ਹੋ ਸਕਦੀ ਹੈ? ਸਤਿਗੁਰੂ ਜੀ ਨੇ ਕਿਹਾ ਕਿ ਉੱਠੋ, ਸ੍ਰੀ ਗੁਰੂ ਨਾਨਕ ਦੇਵ ਜੀ ਦਾ ਨਾਮ ਲੈ ਕੇ ਤਿਆਰ ਹੋ ਜਾਓ। ਪਹਿਲਾਂ ਭੀਮ ਚੰਦ ਨੂੰ ਹੀ ਧੌਂਸਾ ਸੁਣਾਈਏ। ਰਾਜਾ ਭੀਮ ਚੰਦ ਦੇ ਜੰਗਲ ਵਿੱਚ ਖੇਡੀਏ ਅਤੇ ਧੌਂਸਾ ਖੜਕਾ ਕੇ ਐਸੀ ਗੜਗੱਜ ਪਾਈਏ ਕਿ ਸਾਰਾ ਪਹਾੜ ਗੂੰਜ ਉੱਠੇ।
ਗੁਰੂ ਜੀ ਨੇ ਨੰਦ ਚੰਦ ਨੂੰ ਹੁਕਮ ਕੀਤਾ ਕਿ ਤੌਂਸਾ ਚੰਗੀ ਤਰ੍ਹਾਂ ਮਸਾਲਾ ਲਾ ਕੇ ਤਿਆਰ ਕਰੋ, ਜਿਸ ਦੀ ਗੂੰਜ ਪਹਾੜੀ ਰਾਜਿਆਂ ਨੂੰ ਚੰਗੀ ਤਰ੍ਹਾਂ ਸੁਣ ਜਾਵੇ। ਸਤਿਗੁਰੂ ਜੀ ਨੇ ਇਸ ਦਾ ਆਕਾਰ ਤੇ ਆਵਾਜ਼ ਸੁਣ ਕੇ ਇਸ ਦਾ ਨਾਮ ਰਣਜੀਤ ਨਗਾਰਾ ਰੱਖਿਆ। ਸੋ ਪਿਆਰੀ ਸਾਧ ਸੰਗਤ ਜੀ, ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਸਾਨੂੰ ਕਮੈਂਟ ਵਿੱਚ ਜ਼ਰੂਰ ਦੱਸਣਾ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਅਤੇ ਸ਼ੇਅਰ ਕਰ ਦੇਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।